ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਹੋਈਆਂ, ਦੋ HF ਤੇ ਇੱਕ HF ਤਾਜ਼ੀ ਸੂਈ ਹੈ ਤੇ ਇੱਕ ਗੱਬਣ ਤੇ ਇੱਕ ਜਰਸੀ ਆ ਬਾਈ, ਕਰਮ ਵਾਲੀ ਤਾਜ਼ੀ ਸੂਈ ਆ।
ਕੋਈ ਨਾ, ਕੋਈ ਨਾ।
ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਣਾ ਬਾਈ ਤੁਹਾਡੇ ਕੋਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਸਾਗਰ ਆ ਬਾਈ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਬਾਈ ਰਾਮਪੁਰਾ ਸ਼ਹਿਰ ਆ, ਇਧਰੋਂ ਸਲਾਖਾ ਆ ਜਾਂਦਾ।
ਮੋਬਾਈਲ ਨੰਬਰ ਬੋਲ।
90 239 76052।
ਠੀਕ ਹੈ ਬਾਈ। ਬਾਈ ਜਿਹੜੀ ਆ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਪਲੂਣ ਆ ਬਾਈ, ਦੋ ਦੰਦ ਪਿਓਰ ਮੂੰਹ।
ਪਲੂਣ ਦੋ ਦੰਦ।
ਹਾਂ, ਠੰਡੀ ਸੀਲ ਦੇਖ ਬਾਈ।
ਠੀਕ ਹੈ ਬਾਈ। ਕਿੰਨੇ ਦਿਨਾਂ ਦੀ ਕੱਚੀ ਹੈ ਸਾਗਰ?
ਇੱਕ ਹਫ਼ਤਾ ਲੈ ਜੂ ਬਾਈ।
ਹਫਤਾ ਲੈ ਜੀ।
ਲੈ ਢਿੱਲਾ ਢੁੱਲਾ, ਸਫਾਈ ਸਫੂਈ ਦਾ ਢਿੱਲਾਂ ਢੁੱਲਾਂ ਬਹੁਤ ਆ।
ਢਿੱਲ ਦੇਖੋ, ਢਿੱਲ ਬਹੁਤ ਪਈ ਆ, ਸਾਰੀਆਂ ਬਾਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਆ। ਕਿਆ ਬਾਤ ਆ, ਤਿਆਰੀ ਬਹੁਤ ਚੰਗੀ ਆ, ਕੱਲੀ ਕੱਚੀ ਕੱਚੀ ਆ, ਮੂੰਹੋਂ ਕਰਮ ਵਾਲੀ ਦੋ ਦੰਦ ਆ।
ਲੈ ਦਿਖਾਈ ਦਿੰਨੇ ਆ ਆਪਾਂ ਡਾਕਟਰ ਵਾਲੇ ਨੂੰ, ਉਹ ਜਿਹਾ ਕੰਮ ਨਹੀਂ, ਫੁੱਲ ਕੱਦ ਆ।
ਖੋਲ ਦੇ ਬਾਈ, ਤੋੜ ਕੇ ਦਿਖਾ। ਹਾਂ, ਦੰਦ ਵੀ ਕੋਈ ਚੱਕਰ ਨਹੀਂ, ਦਿਖਾ ਦਿੰਦੇ, ਫੁੱਲ ਕੱਦ ਲੈ।
ਲੈ
ਕਿਆ ਬਾਤ ਆ, ਦੋ ਦੰਦ ਜਮਾ।
ਠੰਡੀ ਸੀਲ ਤੇ ਕੱਦ ਕੁੱਦ ਦੇਖ ਕਿੰਨਾ ਡਾਕਟਰ ਲੈ।
ਹਾਂ, ਕੱਦ ਫੁੱਲ ਆ, ਠੰਡੀ ਸੀਲ ਫੁੱਲ ਆ ਬਈ, ਆਰਡਰ ਕਮਾ।
ਦੁੱਧ 17 18 ਕਿਲੋ ਦੇ ਦੂ ਬੱਚੀ ਲੈ। ਥਾਣ ਤੁਹਾਨੂੰ ਮੁੱਠੀ ਵਾਲਾ ਬਾਈ,
ਕੱਲੀ ਕੱਚੀ ਕੱਚੀ ਹੋਈ ਆ ਬਈ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ ਤੇ ਨੇੜੇ ਜਾ ਕੇ ਕਰਮ ਵਾਲੀ ਨੇ ਲੇਵਾ ਜਿਹੜਾ ਹੋਰ ਹੀ ਵਧੀਆ ਤਿਆਰ ਕਰ।
ਬਹੁਤ ਜ਼ਿਆਦਾ ਲੱਗਦਾ। ਮੂੰਹ ਦੇਖ ਡਾਕਟਰ ਕਿੰਨਾ ਸੋਹਣਾ।
ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ, ਤੋਰਾ ਕਰਮ ਵਾਲੀ ਦਾ ਇੱਕ ਨੰਬਰ ਆ, ਫੁੱਲ ਬਰੀਡ ਆ ਬਾਈ।
ਹਾਂ
ਤੇ ਦੁੱਧ ਕਿੰਨਾ ਕੁ ਦੇ ਦੂ ਐਸਟੀਮੇਟ ਜਾ?
ਬਾਈ, 17 18 ਕਿਲੋ ਆਰਾਮ ਨਾਲ ਦੇ ਦੂ, ਕੱਦ ਵਾਲੀ ਬੱਚੀ ਆ, ਬਾਕੀ ਵਾਲੇ ਦੀ ਸੇਵਾ ਯਾਰ ਹਨਾ, ਆਪਾਂ ਨੂੰ ਤਾਂ ਇੰਨਾ ਲੱਗਦਾ, ਬਾਕੀ ਜਿੰਨਾ ਅਗਲੇ ਨੂੰ ਮੰਨਣਾ ਓਨਾ ਮੰਨ ਲੈ।
ਸਹੀ ਗੱਲ। ਸਹੀ ਆ,
ਬਰੀਕ ਕਿੰਨੀ ਆ,
ਸਹੀ ਗੱਲ। ਠੰਡੀ ਬਹੁਤ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਫਤਾ ਆਰਾਮ ਨਾਲ ਲੈ ਜੂ। ਠੰਡੀ ਠੰਡੀ ਮੂਹਰੋਂ ਥਾਣ ਦਿਖਾਈ ਡਾਕਟਰ ਕਿੱਥੋਂ ਲੇਵਾ ਸਟਾਰਟ ਲੈ।
ਲੈ ਲੇਵੇ ਦੀ ਸਟਾਰਟਿੰਗ ਦੇਖੋ, ਲੈ ਕਮਾਲ ਦੀ ਆ ਬਾਈ।
ਰੰਗ ਰੁੰਗ ਬੜਾ ਚੌਂਕ ਵਾਲਾ, ਬੱਚੀ ਜਵਾਨੀ ਵਾਲੀ ਆ ਬਾਈ।
ਜਵਾਨੀ ਵਾਲੀ ਆ, ਸਹੀ ਗੱਲ ਆ। ਤੇ ਕੀ ਮੁੱਲ ਆ ਭਰਾ ਜਾਇਜ਼?
ਬਾਈ ਮੁੱਲ ਕਰਾਉਣ ਵਾਲਾ 70 72 ਕਰਾ ਲਏ, 56,000 ਰੁਪਏ ਦੇਵਾਂਗੇ, ਸੋੜ ਹੀ ਹੋਊ ਇਹਦੇ ਚ ਬਸ।
ਚੱਕ ਬਾਈ, ਜਮਾ ਜਾਇਜ਼ ਮੁੱਲ 56,000 ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਮੁੱਲ ਕਰਾਉਣਾ 70 72 ਜਿੰਨਾ ਮਰਜ਼ੀ ਕਰਾ ਲਓ, ਜਮਾ ਜਾਇਜ਼ ਮੁੱਲ ਆ ਬਾਈ, 56,000 ਦੀ ਬੈਠ ਦੇ ਦਾਂਗੇ। ਅੱਗੇ ਵੀਰੇ 2 ਨੰਬਰ ਤੇ।
ਇਹ ਵੀਰੇ ਕੱਲ ਦੀ ਸੂਈ ਵੈਸੇ ਉਹਦੀ ਬੈੜ, ਇਹਦੇ ਕੋਲੇ 16 ਕਿਲੋ 15 16 ਕਿਲੋ ਖੁੱਲਾ ਬੋਲਾ ਹੋਊ ਬਈ ਹੁਣ, ਠੀਕ ਆ।
ਠੀਕ ਆ, ਠੀਕ ਆ ਬਾਈ।
ਦੁੱਧ ਪਲੂਣ ਦਾ 22 ਕਿਲੋ ਦਿੱਤਾ ਬਾਈ, ਦੂਜਾ ਸੂਆ ਸੂਈ ਆ।
ਠੀਕ ਆ ਬਾਈ।
ਜੇਰ ਜੂਰ ਸਾਰੇ ਕਾਹੇ ਦੀ ਗਾਰੰਟੀ, ਉਹ ਆਪਣੇ ਘਰੇ ਸੂਈ ਆ। ਥਾਂ ਲੇਵਾ ਦਿਖਾ ਦੇ ਡਾਕਟਰ ਕਿੰਨਾ ਜ਼ਿਆਦੇ ਆ,
ਕਿਆ ਬਾਤ, ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਾਣ, ਮੁੱਠੀ ਵਾਲਾ ਥਾਣ, ਮੂਹਰੋਂ ਲੇਵਾ ਦੇਖ ਲੈ, ਕਿਆ ਬਾਤ, ਪੂਰੀ ਵਿੱਥੀ ਤੇ ਥਾਣ ਲੱਗਿਆ, ਕੱਲਾ ਕੱਲਾ ਥਾਣ।
ਫੁੱਲ ਬਾਈ, ਬਹੁਤ ਚੰਗਾ ਆਰਡਰ ਆ। ਲੈ ਮੂਹਰੋਂ ਦੇਖ ਕਿੱਥੋਂ ਸਟਾਰਟ ਆ। ਠੰਡੀ ਸੀਲ ਆ, ਲੇਵਾ ਲੂਆ ਬਥੇਰਾ ਬੱਚੀ ਬਾਈ, ਇੱਕ ਨੰਬਰ ਆ ਚਵਾਈ।
ਚਵਾਈ ਕਿਵੇਂ ਆ ਬਾਈ? ਠੀਕ ਆ।
ਥਾਣ 'ਚ ਧਾਰਾਂ ਘੱਟ ਆ ਬਾਈ, ਅਗਲੇ ਨੂੰ ਆਪਾਂ ਦੱਸ ਕੇ ਦੇਣੀਆਂ, ਮੁੱਲ ਵੀ ਉਹੋ ਜਿਹਾ ਕਰਨਾ ਮੂਹਰੇ ਥਾਣ 'ਚ, ਪਰ ਅਗਲੇ ਨੂੰ ਪਤਾ ਨਹੀਂ ਲੱਗਦਾ, ਪਸਮਾ ਥਾਣ ਇੱਕੋ ਜਿਹਾ ਹੋਊ, ਗੁੱਠਾਂ ਇੱਕੋ ਜਿਹਾ, ਕਿਸੇ ਪਾਸੋਂ ਅਗਲੇ ਨੂੰ ਨਹੀਂ ਪਤਾ ਲੱਗਦਾ ਬਾਈ।
ਠੀਕ ਆ।
ਜੇ ਕਿਸੇ ਨੂੰ ਮਰਜ਼ੀ ਐਂ ਪਾਸ ਕਰਦੇ, ਪਰ ਆਪਾਂ ਉਹ ਜਿਹਾ ਕੰਮ ਨਹੀਂ ਕਰਨਾ, ਬਾਹਰ ਲਾਂਭਾ ਨਹੀਂ ਨਾ। ਇਹ ਦੱਸ ਕੇ ਦੇਵਾਂਗੇ।
ਕਿੰਨੀਆਂ ਕੁ ਘੱਟਾ ਧਾਰਾਂ?
ਥੋੜਾ ਜਿਹਾ ਘੱਟ ਆ ਬਾਈ, ਇਹਦਾ ਬੌਲੇ ਦਾ ਕਰਕੇ ਵੀ ਹੋ ਸਕਦਾ ਪੂਰੀਆਂ ਵੀ ਹੋ ਜਾਣਾ, ਆਪਾਂ ਉਹ ਘੱਟ ਆ ਘੱਟ ਕਹਿ ਕੇ ਦੇਣਾ।
ਠੀਕ ਆ। ਹੂੰ।
ਆਪਣੀ ਉੱਚੀ ਲਈ ਆ, ਉਹ ਜਿਹਾ ਘੱਟ ਵੱਧ ਦੇ ਦਾਂਗੇ। ਬੈਠ ਤਾਂ 95,000 ਦੀ ਸੀ ਬਾਈ।
ਬਹੁਤ ਸਹੀ ਗੱਲ ਆ ਬਾਈ।
ਠੀਕ ਆ, ਅਗਲਾ ਦੱਸ ਕੇ ਦਿੰਦਾ, ਪਰ ਆਪਾਂ ਦੱਸ ਕੇ ਦੇਵਾਂਗੇ, ਉਹੋ ਜਿਹਾ ਭਾਈ ਕਰਾਂਗੇ, ਭਾਅ ਕਰਾਂਗੇ ਜਮਾ ਲੈਣ ਵਾਲਾ ਬਾਈ, ਮੁਫਤ ਵਾਲਾ ਹੀ ਆਊ।
ਸਹੀ ਗੱਲ। ਹੂੰ। ਬਹੁਤ ਠੀਕ ਆ ਬਾਈ। ਹੂੰ।
ਦੁੱਧ 24 ਕਿਲੋ ਖੁੱਲਾ ਦੇ ਦੂ ਬੱਚੀ
24 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ। ਬਰੀਕੀ 'ਚ ਫੁੱਲ ਆ, ਚਮਕ ਫੁੱਲ ਆ, ਤੋਰਾ ਦੇਖੋ ਇੱਕ ਨੰਬਰ, ਪੱਧਰ ਆ ਫੁੱਲ ਤੇ ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ।
ਬਾਈ, ਬਰੀਕ ਤੇ ਰੰਗ ਚਮਕ ਬਹੁਤ ਚੰਗੀ ਆ ਬੱਚੀ। ਲੈ ਦੇਖ, ਜਿੱਦੋਂ ਮਰਜੀ ਡਾਕਟਰ ਦਿਖਾ ਦੇ ਚਾਰਾਂ ਸਾਈਡਾਂ ਤੋਂ ਕਿਹੋ ਜੀ ਚਮਕ ਚਮਕ ਕਿੰਨੀ ਆ ਬੈੜ ਚ।
ਹੂੰ। ਲੇਵਾ ਬੜਾ ਚੰਗਾ ਹਨਾ ਕਰਮ ਵਾਲੀ ਦਾ। ਲੈ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਇੱਕ ਨੰਬਰ ਆ ਬਈ ਥੱਲੇ ਦਾ। ਲੈ ਮੂੰਹ ਮਾਂ ਦਿਖਾ ਦੇ ਕਿੰਨਾ ਸੋਹਣਾ।
ਫੇਸ ਦੇਖੋ, ਫੇਸ ਬੜਾ ਪਿਆਰਾ, ਚਮਕ ਫੁੱਲ।
ਲੈ ਥਾਣ ਥੂਣ ਇਧਰੋਂ ਵੀ ਦਿਖਾ ਦੇ ਡਾਕਟਰ, ਕੋਈ ਵੀ ਐਂ ਪਤਾ ਨਹੀਂ ਲੱਗਦਾ
ਹੂੰ, ਸਹੀ ਗੱਲ ਆ। ਫੁੱਲ ਬਰੀਡ ਆ।
ਆ ਬੱਚੇ ਦਾ ਕਰਦੇ।
ਲੈ ਤੋਰਾ ਦੇਖੋ ਇੱਕ ਨੰਬਰ, ਫੁੱਲ ਬਰੀਡ ਆ ਕਿ ਨਹੀਂ ਭਰਾ?
ਹਾਂ ਹਾਂ ਬਈ, ਹੱਥ ਨਹੀਂ ਧਰਾਉਂਦੀ ਕਿਸੇ ਪਾਸੋਂ ਬੈਠ ਤਾਂ।
ਹੂੰ, ਸਹੀ ਗੱਲ ਆ ਬਾਈ। ਤੇ ਕੀ ਮੁੱਲ?
ਜਿਹੜਾ ਕੰਮ ਹੈਗਾ ਯਾਰ ਆਪਾਂ ਉਹ ਦੱਸ ਕੇ ਲਾਂਭਾ ਨਹੀਂ ਲੈਣਾ ਕਿਸੇ ਤੋਂ, ਲੈਣੀ ਨਾ ਲੈਣੀ ਅਗਲੇ ਦੀ ਮਰਜ਼ੀ ਆ ਬਈ।
ਹੂੰ,
ਠੀਕ ਆ, ਭਾਅ ਵੀ ਉਹੋ ਜਿਹੇ ਕਰ ਦੇਣਾ, ਕਿਸੇ ਨੇ ਦੇਣੀ ਨਹੀਂ ਬਈ, ਤਿੱਲ ਨਹੀਂ ਦੇਣੀ ਉਹਨੇ ਦੀ ਜਿੰਨੀ ਦੀ ਆਪਾਂ ਦੇ ਦਾਂਗੇ।
ਠੀਕ ਆ, ਸਹੀ ਗੱਲ ਆ ਬਾਈ।
ਠੰਡੀ ਸੀਲ ਆ।
ਹੂੰ, ਠੰਡੀ ਸੀਲ ਆ, ਜਿਵੇਂ ਮਰਜ਼ੀ ਦੇ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਹੀ ਨਹੀਂ।
ਚੱਲ ਪਤਾ। ਹਾਂ
ਮੁੱਲ ਵੀ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਤਿੱਲ ਵੀ ਨਹੀਂ ਉਹਨੇ ਤਾਂ ਬਾਈ ਕਹਿੰਦਾ ਦੇਣੀ ਕਿਸੇ ਨੇ।
ਬਾਈ, 24 ਕਿਲੋ ਦੁੱਧ ਦੇਣਾ ਬੱਚੇ ਨੇ, ਮਗਰ ਲੇਵਾ ਦੇ ਲੈ ਕਿੱਡਾ, ਤੇ ਮੂਹਰੇ ਕਿੱਥੋਂ ਦੇਖ ਫਿਟਿੰਗ ਵਾਲਾ ਲੇਵਾ।
ਹੂੰ, ਲੇਵਾ ਕਮਾਲ ਆ। ਬਾਕੀ ਸੂਈ ਸਵਾਈ ਆ ਯਾਰ, ਦੁੱਧ ਤੇ ਆਈ ਵੀ ਆ ਹਨਾ ਜਾ।
ਇੱਕ ਨੰਬਰ ਆ ਬਈ, ਥਣ ਦਾ ਨਹੀਂ ਪਤਾ ਲੱਗਦਾ, ਆਪਾਂ ਦੱਸਣਾ ਫੇਰ ਵੀ ਵਾਲਾ ਲਾਂਭਾ ਨਹੀਂ ਲੈਣਾ ਯਾਰ।
ਹੂੰ, ਜਾਣ ਸਾਰ ਅਗਲੇ ਨੇ ਚੋ ਲੈਣੀ ਹੈ ਕਿ ਨਹੀਂ ਭਰਾ?
ਹਾਂ, ਜੇ ਅਗਲੇ ਦੇ ਫਿਰ ਢੂਲੇ ਨੂੰ ਨਹੀਂ ਰਹਿਣ ਤੋਂ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਇਹਦਾ ਯਾਰ, ਆਪਾਂ ਚੋਲਾਂਗੇ ਇਹਦਾ ਕਿ ਦੁੱਧ ਇੰਨੇ ਵਾਲੀ ਕਿਸੇ ਨੇ ਨਹੀਂ ਦੇਣੀ,
ਸਹੀ ਗੱਲ ਆ ਬਾਈ, ਆਪਾਂ ਕਿਹੜਾ ਧੱਕਾ ਕਰਨਾ। ਹੂੰ, ਬਾਕੀ ਹੁਣ ਠੰਡ ਆ ਬਾਈ, ਦੁੱਧ ਵਾਲਾ ਮੰਨ ਕੇ ਚੱਲ ਹੁਣ ਵੀ ਮੌਸਮ ਹੀ ਦੁੱਧ ਵਾਲਾ ਗਾ ਹੁਣ।
ਗਾਂ ਹੀ ਨਹੀਂ ਮਿਲਦੀ ਬਾਈ ਊਂ। ਬਸ ਪੁੱਤ ਬਸ, ਆਹ ਲੈ ਡਾਕਟਰ।
ਲੈ ਬਾਈ ਚਵਾਈ ਦੇਖੋ ਤੁਸੀਂ, ਕਿਆ ਬਾਤ ਆ, ਬੜਾ ਚੰਗਾ ਚੋਣ ਆ ਹਨਾ।
ਹਾਂ, ਇੱਕ ਨੰਬਰ ਆ ਬਾਈ,
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਲੈ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਉਹਦਾ ਕੁਛ
ਲੈ ਨੇੜ ਤੋਂ ਦਿਖਾਉਂਦੇ ਆ ਧਾਰਾਂ। ਲੈ ਕਿਆ ਬਾਤ ਆ, ਬੜਾ ਚੰਗਾ ਚੋਣ ਲੱਗਿਆ ਕਰਮ ਵਾਲੀ ਦਾ।
ਬਾਈ ਥੱਲੇ ਤਾਂ ਇੱਕ ਨੰਬਰ ਵਾਲਾ ਹੈ।
ਹੂੰ, ਹਿੱਲਣਾ ਤਾਂ ਹੈ ਹੀ ਨਹੀਂ ਕਰਮ ਵਾਲੀ ਨੇ। ਲੈ ਜਿਵੇਂ ਮਰ।
ਲੈ ਥਾਣਾ ਇਧਰੋਂ ਦਿਖਾ ਦੇ, ਮੂਹਰ ਵਾਲੇ ਨੂੰ ਪਤਾ ਤਾਂ ਲੱਗਦਾ ਨਹੀਂ, ਪਸਮਾ ਇੱਕੋ ਜਿਹਾ ਚਾਰੇ ਥਾਂ ਦਾ ਬਈ, ਉਹ ਜਿਹਾ ਨਹੀਂ ਕੰਮ ਲੈ ਫੇਰ ਹੀ ਆਪ ਦਿਖਾ ਦਿੰਦੇ।
ਹੂੰ, ਲੈ। ਹੂੰ, ਪਸਮਾ ਇੱਕੋ ਜਿਹਾ। ਲੈ ਲੈ ਦੁੱਧ ਆਉਂਦਾ, ਇਹੋ ਜੀ ਗੱਲ ਨਹੀਂ ਕੋਈ।
ਨਾ ਨਾ, ਬਰੋਬਰ ਆ ਬਈ, ਐ ਨਹੀਂ ਗੱਲ।
ਤੇ ਬਹੁਤ ਧਾਰਾਂ ਹੀ ਘੱਟ ਆ ਹਨਾ।
ਹਾਂ,
ਹੂੰ, ਲੈ ਚਵਾਈ ਇੱਕ ਨੰਬਰ ਆ, ਮੋਟੀ ਮੋਟੀ ਚ।
ਉਹੀ ਜੀ ਗੱਲ ਨਹੀਂ। ਲੈ ਥਾਣ ਥੂਣ ਦਿਖਾ ਦੇ, ਥਾਣਾ ਦਾ ਨਹੀਂ ਪਤਾ ਲੱਗਦਾ, ਅਗਲਾ ਐਂ ਮੰਗਾ ਲੇ ਕਿਸੇ ਨੂੰ, ਆਪਾਂ ਐਵੇਂ ਕਹਿੰਦੇ ਘਰੇ ਚੋਣ ਵਾਲੇ ਬੰਦੇ ਨੂੰ ਪਤਾ ਤਾਂ ਲੱਗਣਾ ਨਹੀਂ, ਫੇਰ ਵੀ ਯਾਰ ਅਗਲਾ ਲਾਂਭਾ ਦੇਊ ਬਾਅਦ ਚੋਂ।
ਹੂੰ, ਸਹੀ ਗੱਲ ਆ ਬਾਈ।
ਹੈਂ
ਹੂੰ, ਸਹੀ ਗੱਲ। ਤੇ ਮੁੱਲ ਕੀ ਆ ਫਿਰ ਸਾਗਰ ਜਾਇਜ਼?
ਬਈ, ਇਹ ਮੁੱਲ ਕਰਾਉਣਾ 70 72 75 ਜਿੰਨਾ ਮਰਜ਼ੀ ਕਰਾ ਲਾ, ਬਸ 60,000 ਰੁਪਏ ਲਵਾਂਗੇ ਇਹਦਾ, ਉਹਦੇ ਛੋੜ ਹੀ ਹੋਊ।
ਓਕੇ, ਚੱਕ ਬਾਈ, ਜਮਾ ਜਾਇਜ਼ ਮੁੱਲ 60।
24 ਕਿੱਲੋ ਵਾਲੀ ਕਿਸੇ ਨੇ ਨਹੀਂ ਦੇਣੀ, ਥਾਣ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ, ਠੀਕ ਆ, ਪਰ ਦੱਸ ਕੇ ਦੇਣੀ ਆ।
ਹੂੰ, ਦੱਸ ਕੇ ਦੇਣੀ ਆ 60,000 ਰੁਪਇਆ, ਜਮਾ ਜਾਇਜ਼ ਮੁੱਲ ਬਾਈ।
ਲੈ ਲੇਵਾ ਦਿਖਾ ਦੇ, ਉਹੋ ਜਿਹਾ ਥਣ ਇੱਧਰ ਲਾ, ਉਹੋ ਜਿਹੇ ਹੋਣਗੇ ਚਾਰੇ ਇੱਕੋ ਜਿਹੇ ਥਣ।
ਹੂੰ, ਤੇ ਲੇਵਾ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਪਛਾਂ ਤੋਂ ਦੇਖੋ ਆਰਡਰ, ਫਾੜੀ ਵਾਲਾ ਆਰਡਰ, ਬਹੁਤ ਲੇਵਾ ਕਰਮ ਵਾਲੀ ਦਾ।
ਲੈ ਲੇਵਾ ਲੂਵਾ ਤਾਂ ਬਾਈ ਫਾੜੀ ਵਾਲਾ ਬੜਾ ਚੰਗਾ ਠੋਸ ਆ, ਮੂਹਰੋਂ ਇੱਕੋ ਜਿਹਾ ਲੈ ਥਣ, ਐ ਨਹੀਂ ਗੱਲ।
ਤੇ ਹਾਂ, ਇੱਕੋ ਜਿਹੇ ਥਣ ਆ, ਪਸਮਾ ਵੀ ਹੈਗਾ, ਐ ਨਹੀਂ ਹੈਗਾ।
ਫੁੱਲ ਆ ਬਈ, ਪਸਮਾ ਪਸਮੂਚ ਨਹੀਂ ਕੋਈ ਦੱਸ ਸਕਦਾ, ਆਪਾਂ ਚੋਈਏ ਤਾਂ ਦੱਸਤਾ।
ਹੂੰ ਹੂੰ, ਸਹੀ ਗੱਲ ਆ ਬਾਈ। ਅੱਗੇ ਭਰਾ ਜਰਸੀ, ਕਿਹੜਾ ਸੂਆ ਸੂਈ ਆ?
ਬਾਈ ਜਰਸੀ 10 ਵਜੇ ਸੂਈ ਆਪਣੇ ਕੋਲੇ ਹੁਣ, ਠੀਕ ਆ।
ਠੀਕ ਆ।
ਇਹਦਾ ਬੱਚਾ ਸੀਗਾ ਚੌਂਦਾ ਬਈ, ਪਾਣੀ ਪਿਆ ਸੀ ਉਹਨੇ 10 ਕੁ ਮਿੰਟ ਬਾਅਦ ਉਹ ਮਰ ਗਿਆ।
ਠੀਕ ਆ।
ਠੀਕ ਆ, ਜੇਰ ਪਈ ਜਾਂਦੀ ਆ, ਬੱਚਾ ਮਰਿਆ ਵਾ, ਆਪਾਂ ਦੱਸ ਕੇ ਦੇਣੀ ਆ। ਖਾਣ ਪੀਣ ਦੀ ਇੱਕ ਨੰਬਰ, ਆਪੇ ਸੂਈ ਆ।
ਆਪੇ ਸੂਈ ਆ।
ਉਹ ਗਾਰੰਟੀ ਹੋਵੇ, ਅਗਲਾ ਕਹਿੰਦਾ ਕਈ ਡਾਕਟਰ ਡੂਕਟਰ ਨੇ ਆਪਾਂ ਉਹਦੀ ਗਾਰੰਟੀ ਹੋਵੇ, ਸਵਾਈ ਵੀ ਹੋਏ ਗਏ ਨੇ। ਚੋਣ ਚਾਂ ਦੀ ਠੰਡੀ ਆ, ਜੇਰ ਬਾਹ ਪੈ ਗਈ, ਉਹ ਆਪਾਂ ਵੀਡੀਓ ਬਣਾ ਲਾਂਗੇ ਜਦੋਂ ਪੈ ਗਈ।
ਠੀਕ ਆ।
ਠੰਡੀ ਇੰਨੀ ਆਈਂ ਬਹਿ ਜਾ ਚੋਣ ਨੂੰ ਲੈ।
ਆਈਂ ਬਹਿ ਜਾ ਲੈ, ਕੋਈ ਚੱਕਰ ਨਹੀਂ।
ਥਾਂ ਲੈ ਦਿਖਾਏ ਡਾਕਟਰ ਨਾੜਾਂ ਕਿਹੇ ਜਿਹੀਆਂ।
ਤੇ ਨਾੜਾਂ ਦੇਖੋ, ਮਾੜੀ ਤੋਰਦੀ ਹੈ ਬਈ ਕਿਵੇਂ ਲੇਵਾ ਦੇ, ਲੇਵਾ।
ਲੈ। ਹਾਂ ਤੋਰਦਾ ਲੈ ਬਈ, ਠੰਡੀ ਠੁੰਡੀ ਵਾਲਾ ਅਗਲੇ ਨੂੰ ਦਿਖਾ ਦੇ, ਲੇਵਾ ਲੂਵਾ ਦਿਖਾ ਦੇ। 20 ਕਿਲੋ ਉਹ ਦੇ ਦੂ, ਵੱਡੀ ਆ ਪੰਜਾਬ ਵਾਲੀ ਵੀ ਫੁੱਲ।
ਲੇਵਾ ਬਹੁਤ ਚੰਗਾ ਨਾ ਕਰਮ ਵਾਲੀ।
ਹਾਂ ਆਪਾਂ ਭਾਅ ਵੀ ਉਹੋ ਜਿਹਾ ਕਰ ਦਾਂਗੇ, ਜੇ ਬੱਚਾ ਹੁੰਦਾ ਬਈ ਅਗਲੇ ਨੂੰ ਪਤਾ ਕਿੰਨੇ ਰੁਪਏ ਮੂੰਹ ਆ ਦੇਖ, ਤੋਰਾ ਤਾਰਾ ਦੇਖੀ ਇੱਕ ਨੰਬਰ ਹੋਊ ਬਈ।
ਸਹੀ ਗੱਲ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਡ ਦੇ ਵਿੱਚ, ਕੰਨੀ ਕੱਚੀ ਕੱਚੀ ਆ।
ਲੈ ਤੋਰੇ ਤਾਰੇ ਦੀ ਇੱਕ ਨੰਬਰ ਆ। ਲੈ
ਹਾਂ ਲੈ ਤੋਰਾ ਇੱਕ ਨੰਬਰ, ਫੁੱਲ ਬਰੀਡ ਆ ਕਰਮ ਵਾਲੀ ਚ ਹਨਾ।
ਬਾਈ ਯਾਰ ਦੁੱਧ ਵਾਲਾ ਪੀਸ ਆਇਆ ਨਹੀਂ, ਲੇਵਾ ਥਣ ਬਥੇਰਾ ਗਾ, ਜੇਰ ਜੀ ਆ, ਜੇਰ ਜੀ ਪੈ ਜਾਣੀ, ਲੇਵਾ ਲੂਆ ਦੇਖ ਕੇ ਜਿਹਾ ਪਿੱਛੇ ਨੂੰ ਲੱਗਿਆ ਵਾ।
ਸਹੀ ਗੱਲ। ਲੇਵਾ ਕਮਾਲ ਆ ਬਾਈ।
ਹੁਣ ਇਹਨੂੰ ਹੀ ਆਪਾਂ ਕੱਲ੍ਹ ਨੂੰ ਬੱਚਾ ਲਾ ਕੇ ਪਾ ਦਿੰਦੇ ਵੀਡੀਓ, ਕਿਸੇ ਨੂੰ ਕੀ ਪਤਾ ਤਾਜ਼ੀ ਸੂਈ ਆ, ਪਰ ਆਪਾਂ ਉਹ ਜਿਹਾ ਕੰਮ ਨਹੀਂ, ਬੱਚਾ ਤਾਂ ਅਗਲਾ ਊਂ ਵੀ ਸਾਡੇ ਦਾ ਬੱਚਿਆਂ ਨੂੰ ਤਾਂ ਯਾਰ ਹੈਂ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਸਾਗਰ ਜਾਇਜ਼ ਇਹਦਾ?
ਫਿਰ ਬਾਈ ਇਹਦਾ ਮੁੱਲ ਨਹੀਂ, 62,000 ਦੀ ਦੇ ਦਾਂਗੇ, ਬਸ ਛੋੜ ਕਰ ਦਾਂਗੇ 62,000 ਚੋਂ।
ਚੁੱਕ ਬਾਈ, ਜਮੋ ਜਾਇਜ਼ ਮੁੱਲ ਆ ਬਾਈ, 62,000, 62,000 ਚੋਂ ਛੋੜ ਹੋ ਜੂ, ਖਿੱਚ ਕੇ ਜੇ ਮੁੱਲ ਰੱਖਿਆ। ਸੂਈ ਸਵਾਈ ਆ ਜਿਹੜੀ ਗੱਲ ਸੀ ਬਾਈ ਨੇ ਦੱਸਤੀ। ਤੇ ਲੇਵਾ ਕਮਾਲ ਦਾ, ਦੁੱਧ ਵਾਕਈ ਚੰਗਾ ਦੇ ਦੂ।
ਬਾਈ ਦੁੱਧ ਵਾਲੀ ਆ, ਠੰਡੀ ਸੀ ਦਾ, ਠੰਡੀ ਤੇ
ਭਾਂਡਾ ਚੈੱਕ ਕਰੋ, ਕੱਦ ਵੱਡ ਚੰਗਾ, ਬਰੀਡ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ। ਮੁੱਲ ਜਮਾ ਜਾਇਜ਼ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ।
ਥਾਂ ਲੇਵੇ ਵਾਲੀ ਆ ਬਾਈ ਫੁੱਲ।
ਲੇਵਾ ਦੇਖੋ, ਲੇਵਾ ਬਹੁਤ ਆ ਕਰਮ ਵਾਲੀ ਦਾ, ਮਗਰ ਮੂਹਰਲਾ ਲੇਵਾ ਓਨਾ ਹੀ ਪੱਟ ਤੋਂ ਅੱਗੇ ਓਨਾ ਹੀ ਪਿੱਛੇ ਨੂੰ ਆ। ਤੇ ਬਸ ਜੇਰ ਪੈ ਜਾਣੀ ਆ, ਲੜ ਤੁਰਿਆ ਵਾ ਬਈ। ਤੇ ਮੇਰੇ ਹਿਸਾਬ ਨਾਲ ਹੋਰ ਅੱਧੇ ਘੰਟੇ ਤਾਈਂ ਜੇਰ ਨੇ ਪੈ ਜਾਣਾ ਹਨਾ।
ਹਾਂ 10-15 ਮਿੰਟ ਨੂੰ ਪੈ ਜੂ ਬਸ ਬਾਈ।
ਤੇ ਨਗ ਸੀ ਭਰਾ ਕੋਲੇ ਤਿੰਨ, ਤੇ ਤਿੰਨੇ ਵਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।